ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਚਾਰ ਬਾਈ ਕੋਲੇ ਗਾਵਾਂ ਨੇ, ਇੱਕ ਵੱਛੀ ਹੈ, ਇੱਕ ਤੋਕੜ ਗੱਭਣ ਗਾਂ ਨੇ ਬਾਈ ਤੇ ਤਿੰਨ ਤਾਜ਼ੀਆਂ ਸੂਈਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ? ਵਧੀਆ।
ਹਾਂ ਜੀ, ਵਧੀਆ ਹੈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਤੋਕੜ ਗੱਭਣ,
ਹਾਂ, ਡਾਕਟਰ ਦੁੱਧ ਦਿੰਦੀ ਨਹੀਂ, ਸਾਢੇ ਪੰਜ ਮਹੀਨਿਆਂ ਦੀ ਹੋਊ। ਅਗਲੇ ਛੇ ਕਹਿੰਦਾ ਡਾਕਟਰ ਸਾਢੇ ਪੰਜਾਂ ਦੀ ਕਹਿੰਦਾ, ਆਪਾਂ ਸਾਢੇ ਪੰਜਾਂ ਦੀ ਕਹਿ ਕੀ ਦੇਵਾਂਗੇ।
ਦੁੱਧੋਂ ਡਰਾਈ ਆ।
ਹਾਂ, ਦੁੱਧੋਂ ਡਰਾਈ ਹੈ।
ਠੀਕ ਆ ਬਾਈ, ਵੈਸੇ ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਉਹਨੇ ਪੰਦਰਾਂ ਸੋਲਾਂ ਕਿਲੋ ਕਹਿੰਦੇ ਚੋਇਆ ਸੀ।
ਠੀਕ ਆ।
ਹਾਂ, ਉਹ ਬੰਦੇ ਜੇ ਮਰ ਗਏ ਜੀ, ਉਹ ਚੋਣ ਕਰਨ ਛੱਡ ਦਿੱਤਾ, ਕਹਿੰਦਾ ਛੇ ਸੱਤ ਕਿਲੋ ਹੈਗਾ ਸੀ, ਫਿਰ ਉਹਨਾਂ ਨੇ ਛੱਡ ਹੀ ਦਿੱਤੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਦੁੱਧੋਂ ਡਰਾਈ ਆ ਬਈ, ਗੱਭਣ ਚੈੱਕ ਪਾਸ ਆ, ਆਪਦੀ ਗੱਭਣ ਦੀ ਤਸੱਲੀ ਬਾਈ ਜ਼ਰੂਰ ਕਰਵਾਇਓ। ਪ੍ਰਿੰਟ ਪ੍ਰਿੰਟ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਦੁੱਧ ਦਾ ਰਿਕਾਰਡ ਬਹੁਤ ਚੰਗਾ, ਫੇਸ ਬੜਾ ਪਿਆਰਾ। ਤੋ ਤੋਰਾ ਦੇਖੋ ਬਾਈ, ਪ੍ਰਿੰਟ ਵਾਲੀ ਜਾਤ ਵਾਲੀ ਬਰੀਡ ਬਰੀਡ ਵਾਲੀ ਵਹਿੜ ਆ ਬਾਈ। ਤੋਰਾ ਦੇਖੋ, ਇੱਕ ਨੰਬਰ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਆਪਾਂ ਫੋਨ ਤੇ ਕਰਾਂ, ਜਾਇਜ਼ ਲੈਣ ਦੇਣ ਵਾਲੀ ਕਰਾਂ।
ਠੀਕ ਆ ਬਾਈ, ਮੁੱਲ ਆ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ। ਢਿੱਲਾਂ ਢੁੱਲਾਂ ਤੋਂ ਐਸਟੀਮੇਟ ਲਾ ਲਿਓ ਬਾਈ। ਲੇਵਾ ਜਿਹੜਾ ਬਹੁਤ ਸੋਹਣਾ ਤਿਆਰ ਕਰਦੀ ਹੈ। ਤੇ ਨੇੜ ਤੋਂ ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਠੀਕ ਆ, ਸੀਲ ਸੂਲ ਤਾਂ ਬਹੁਤ ਆ ਡਾਕਟਰ, ਸੀਲ ਸੂਲ ਤਾਂ ਬਹੁਤ ਆ।
ਠੰਡੀ ਦੇਖੋ ਲੈ ਫੁੱਲ ਆ। ਤੇ ਵਲ ਦੇਖਿਓ ਬਾਈ ਲੇਵੇ ਦੇ, ਲੈ ਕਿਆ ਬਾਤ ਆ, ਵਲ ਬਹੁਤ ਦਿਖਾਉਂਦੀ ਆ ਹਨਾ।
ਹਾਂ, ਲੇਵਾ ਤਾਂ ਐ ਬਣਦੀ ਆ ਉਹ ਫਾਸ ਕੇ ਸੁਣੀ।
ਹੂੰ ਹੂੰ ਸਹੀ ਗੱਲ ਆ, ਪੂਰੀ ਫਾਸ ਕੇ ਬਾਈ ਕਹਿੰਦਾ ਫੇਰ ਸੂੰਦੀ ਆ। ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਚਵਾਈ ਚੂਈ ਦੀ ਓਕੇ ਨਿਕਲੂਗੀ। ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਯਾਰ ਬੈੜ ਦਾ, ਬਰੀਡ ਵਾਲੀ ਬੈੜ ਆ।
ਹਾਂ, ਪਰ
ਮੁੱਲ ਆ ਉਸ ਹਿਸਾਬ ਨਾਲ ਜਾਇਜ਼ ਹੀ ਹੋਊਗਾ।
ਹਾਂ ਜਾਇਜ਼ ਹੀ ਆਪਾਂ ਲੈਣ ਦੇਣਾ ਨਹੀਂ ਕਰਨਾ ਆਪਾਂ।
ਠੀਕ ਆ ਬਾਈ, ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਜਿਹੜਾ ਦੂਜਾ ਸੂਆ ਸੂਈ ਵੀ ਆ, ਮਗਰ ਇਹਦੇ ਬੱਸੀ ਆ।
ਹੂੰ ਹੂੰ
ਦੁੱਧ ਹੋਊ ਪੱਚੀ ਛੱਬੀ ਲੀਟਰ, ਮਿਣ ਕੇ ਲੈ ਭਾਈ, ਪੰਜ ਡੰਗ ਅਗਲਾ ਚੋ ਕੇ ਲੈ ਜੇ, ਪੱਚੀ ਤੋਂ ਬਾਹਰ ਹੀ ਹੋਊ, ਆਪਾਂ ਪੱਚੀ ਦਾ।
ਠੀਕ ਆ। ਬੱਚਾ ਬੜਾ, ਬੱਚਾ ਵੀ ਵੱਛੀ ਹੈ ਨਾ, ਬੱਚੀ ਬਹੁਤ ਚੰਗੀ ਦਿੱਤੀ ਹੈ ਨਾ ਕਰਮ ਵਾਲੀ ਨੇ।
ਬੱਸੀ ਆ ਮਗਰ ਇਹਦੇ। ਹਾਂ
ਬੱਚਾ ਬਈ ਵੱਛੀ ਆ, ਵੱਛੀ ਬਹੁਤ ਚੰਗੀ ਹੈ, ਯਾਦ ਬਰੀਡ ਵਾਲੀ ਆ। ਲੈ ਵੱਛੀ ਦੇਖੋ, ਲੈ ਕੁਆਲਿਟੀ ਬਹੁਤ ਚੰਗੀ ਹੈ ਨਾ ਵੱਛੀ ਦੀ।
ਹਾਂ,
ਖੋਲੀ ਬਾਈ ਬੈਠ ਤੋਰ ਕੇ ਦਿਖਾਈ। ਫੁੱਲ ਕੱਦ ਆ ਬਾਈ, ਬਾਈ ਬਰਾਬਰ ਖੜਾ ਪਰਲੇ ਪਾਸੇ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਫੁੱਲ ਕੱਦ, ਫੁੱਲ ਬਰੀਡ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਦਾ ਰੂਹ ਵਰ ਗਿਆ, ਨੈਣਾ ਪਾ ਨਾ ਜਵਾਕ ਫਾਦੀ ਪਾਉਂਦੀ।
ਹੂੰ ਉਹ ਆਂਦੀ ਬਾਈ ਕਹਿੰਦਾ ਜਵਾਕ ਬਿਠਾ ਦੀ, ਕੋਈ ਚੱਕਰ ਨਹੀਂ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਤਾਂ ਵੀ ਕੋਈ ਚੱਕਰ ਨਹੀਂਗਾ। ਠੰਡੀ ਸੀਲ ਕਰਮ ਵਾਲੀ ਫੁੱਲ ਆ ਗਈ। ਬਰੀਡ ਬੜੀ ਚੰਗੀ ਆ, ਫੁੱਲ ਕੱਦ ਕਾਠ ਆ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ। ਮੁੱਲ ਵੀਰੇ ਫੋਨ ਤੇ ਹੋ ਜੂ?
ਇਹਦਾ ਜਾਇਜ਼ ਫੋਨ ਤੇ ਕਰਾਂਗੇ ਆਪਾਂ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋ। ਲੇਵਾ ਦੇਖੋ, ਬਾਕੀ ਟਾਈਮ ਵੀ ਹਜੇ ਕੁਛ ਨਹੀਂ ਹੋਇਆ, ਸ਼ਾਮ ਤੱਕ ਆਰਡਰ ਦੇਖੋ ਵਧੀਆ ਤਿਆਰ ਕਰ ਲਓ।
ਹਾਂ, ਸੀਲ ਸੂਲ ਪੂਰੀ ਆ, ਕਿਵੇਂ ਮਰਜੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਇਹ ਟਾਈਮ ਹਜੇ ਟਾਈਮ ਕੁਛ ਮਹੀਨਾ ਹੋਇਆ ਨਾ, ਹੱਥ ਨੂੰ ਤਾਂ ਐਂ ਖਿੜ ਜੂ ਪੂਰੀ।
ਹੂੰ ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ, ਚਵਾਈ ਚਵਾਈ ਦੀ ਬਾਈ ਕਹਿੰਦਾ ਪੂਰੀ ਚੰਗੀ ਆ। ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਵੀਰੇ?
ਇਹ ਰਾੜ ਦੂਜਾ ਸੂਆ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਹੋ ਗਈ ਹੁਣ ਪੰਦਰਾਂ ਵੀਹ ਦਿਨ।
ਠੀਕ ਆ।
ਹਾਂ, ਇਹਦੇ ਮਗਰ ਬੱਸਾ।
ਬੱਚਾ ਕੀ ਆ? ਬੱਚਾ ਬਾਈ।
ਹਾਂ, ਦੁੱਧ ਹੁਣ ਹੋਊ ਸੋਲਾਂ ਸਤਾਰਾਂ ਲੀਟਰ ਇਹਦੇ ਥੱਲੇ।
ਠੀਕ ਆ। ਦੁੱਧ ਕਿੰਨਾ ਹੁਣ? ਠੀਕ ਆ ਬਾਈ, ਖੋਲ ਦੇ ਬਾਈ, ਤੋਰ ਦੇ। ਫੁੱਲ ਕੱਦ ਹੀ ਇਹਦਾ ਗਾ ਬਾਈ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਲੰਮੀ ਲੰਮੀ ਬਹੁਤ ਆ, ਬਰੀਡ ਫੁੱਲ ਆ। ਫੇਸ ਦੇਖੋ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਚ ਵੀ ਤਾਂ ਰੂੰ ਵਰਗੀ ਆ ਵਾ।
ਠੀਕ ਆ। ਚਵਾਈ ਤਾਂ ਬਾਈ ਕਹਿੰਦਾ ਰੂੰ ਵਰਗੀ ਆ, ਪੂਰੀ ਪੋਲੀ ਚਵਾਈ ਆ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੁਈ ਓਕੇ ਆ। ਤੇ ਮੁੱਲ ਆ ਬਾਈ ਦੇ ਜਾਇਜ਼ ਹੀ ਹੁੰਦੇ ਆ, ਪਹਿਲਾਂ ਵੀ ਬਾਈ ਦੇ ਮੁੱਲ ਜਾਇਜ਼ ਹੀ ਹੁੰਦੇ ਆ, ਪਰ ਮੁੱਲ ਬਾਈ ਕਰਦਾ ਫੋਨ ਤੇ ਆ, ਠੀਕ ਆ ਕਿ ਨਹੀਂ? ਤੇ ਕੱਦ ਤੇ ਉੱਤੋਂ ਪੱਧਰ ਪੁੱਧਰ ਦੇਖੋ, ਪਿੱਛੇ ਤੋਂ ਚੌੜੀ ਚੂੜੀ ਫੁੱਲ ਆ ਬਾਈ, ਕਿਆ ਬਾਤ ਆ। ਲੇਵਾ ਦੇਖੋ, ਲੇਵਾ ਵੀ ਕਮਾਲ ਦਾ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ।
ਕੱਦ ਡਾਕਟਰ ਫੁੱਲ ਵਾਲਾ, ਅਗਲਾ ਕਹਿੰਦਾ ਵੀਡੀਓ ਤੇ ਵੱਡੀ ਵਾਲਾ ਬਰਾਬਰ ਆ, ਐਵੇਂ ਕਹਿੰਦਾ ਵੀਡੀਓ ਤੇ ਵੱਡੀ ਆ, ਫੋਨ ਤੇ ਕਹੀ ਜਾਂਦਾ ਕੱਦ ਕੱਦ ਤਾਂ ਵੱਡਾ।
ਹੂੰ ਹੂੰ ਸਹੀ ਗੱਲ ਆ ਬਾਈ, ਫੁੱਲ ਕੱਦ। ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ ਵੀਰੇ?
ਇਹ ਡਾਕਟਰ ਪਹਿਲੇ ਸੂਏ ਸੂਈ ਵੀ ਆ, ਇਹਨੂੰ ਹੋ ਗਿਆ ਡੇਢ ਕੁ ਮਹੀਨਾ ਸੂਈ ਨੂੰ।
ਠੀਕ ਆ।
ਹਾਂ, ਦੁੱਧ ਇਹਦੇ ਥੱਲੇ ਹੈ ਬਾਰਾਂ ਲੀਟਰ, ਆਪਾਂ ਗਿਆਰਾਂ ਲੀਟਰ ਕਹਿ ਕੇ ਦੇਵਾਂਗੇ।
ਬੱਚਾ ਹੈਗਾ ਵੀਰੇ?
ਇਹ ਤਾਂ ਬੱਚਾ ਹੈ ਨਹੀਂ, ਬੱਚਾ ਮਰ ਗਿਆ ਠੰਡ ਜੀ ਕਰਕੇ।
ਠੀਕ ਆ। ਥਣ ਓਕੇ ਆ ਬਾਈ?
ਹਾਂ, ਥਣ ਓਕੇ ਆ, ਉਹ ਮਗਰਲੇ ਥੋੜੇ ਛੋਟੇ ਆ, ਮੂਹਰਲੇ ਥੋੜੇ ਵੱਡੇ ਆ।
ਠੀਕ ਆ। ਹੂੰ ਠੀਕ ਆ ਬਾਈ। ਥਣ ਦਾ ਸਾਈਜ਼ ਨੇੜੇ ਤੋਂ।
ਸੀਲ ਸੂਲ ਪੂਰੀ ਆ, ਮੋਬਾਈਲ ਤੋਂ ਡਰਦੇ ਹੱਥ ਕਿਵੇਂ ਮਰਜ਼ੀ ਮੋਬਾਈਲ ਤੋਂ ਡਰਦੀ ਆ, ਕਿਵੇਂ ਮਰਜ਼ੀ ਬਹਿ ਜਾ।
ਹੂੰ ਲੈ ਬਾਈ, ਕੋਈ ਚੱਕਰ ਨਹੀਂ, ਥੋੜਾ ਕੈਮਰੇ ਤੋਂ ਝਾਕਦੀ ਆ। ਤੇ ਲੇਵਾ ਦੇਖੋ, ਲੇਵਾ ਕਮਾਲ ਦਾ, ਤੇ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹੂੰ ਸੀਲ ਸੂਲ ਤਾਂ ਲਾ ਪੂਰੀ ਹੈ।
ਚਵਾਈ ਚੁਈ ਕਿਵੇਂ ਆ?
ਚਵਾਈ ਆ ਕਿ ਰੂੰ ਵਰਗੀ ਹੈ ਇਹਦੀ ਧਰ ਵੀ ਭੋਲੀ ਆ।
ਖੋਲੀ ਬਾਈ, ਤੋੜ ਕੇ ਦਿਖਾਈ। ਫੇਸ ਬੜਾ, ਖੋਲ ਦੇ ਬਾਈ, ਤੋਰ ਦੇ। ਪ੍ਰਿੰਟ ਬੜਾ ਚੰਗਾ, ਕੁਆਲਿਟੀ ਚੰਗੀ ਆ ਬਾਈ। ਦੁੱਧ ਬਾਈ ਨੇ ਦੱਸਿਆ ਗਿਆਰਾਂ ਲੀਟਰ, ਭਾਵੇਂ ਦੋ ਡੰਗ ਚੋ ਲਿਓ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਵੇ। ਲੈ ਬਾਈ ਤੋਰਾ ਚੈੱਕ ਕਰ ਲਓ, ਪਲੀ ਵੀ ਆ, ਨਿਖਰੀ ਵੀ ਆ, ਚਮਕ ਵਾਲੀ ਵੈੜ ਆ ਬਾਈ। ਮੁੱਲ ਵੀਰੇ ਫੋਨ ਤੇ ਹੀ ਹੋ ਜੂ?
ਹਾਂ, ਇਹਦਾ ਫੋਨ ਤੇ ਕਰ
ਠੀਕ ਆ, ਜੈ ਜੀ ਹੋ।
ਜਾਇਜ਼ ਹੀ ਕਰਾਂਗੇ,
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ। ਢਿੱਲਾਂ ਬਹੁਤ ਪਈਆਂ, ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ, ਖਿੱਚ ਕੇ ਜੇ ਮੁੱਲ ਦਾ।
ਆਪਾਂ ਲੈਣ ਦੇਣ ਵਾਲੇ ਕਰਨੇ ਆ, ਨਹੀਂ ਵੀ ਕੋਈ।
ਹੂੰ ਸਹੀ ਆ। ਅੱਗੇ ਬਾਈ ਬੱਚੀ ਰਹਿ ਗਈ ਇੱਕ, ਉਹ ਵੀ ਦਿਖਾ ਦਈਏ।
ਕਿੰਨੀ ਕੁ ਉਮਰ ਹੈ ਇਹਦੀ ਬੱਚੀ ਦੀ?
ਇਹਦੀ ਵੀ ਚਾਰ ਮਹੀਨਿਆਂ ਦੀ ਆ ਡਾਕਟਰ।
ਚਾਰ ਮਹੀਨੇ ਦੀ। ਕਿਹੜੇ ਟੀਕੇ ਦੀ ਹੈ ਪਤਾ ਕੁਛ?
ਟੀਕੇ ਦਾ ਨਹੀਂ ਆਪਾਂ ਨੂੰ ਪਤਾ ਕੋਈ।
ਕਿੰਨਾ ਕੁ ਦੁੱਧ ਆ ਮਾਂ ਥੱਲੇ?
ਮਾਂ ਥੱਲੇ ਤੋਂ ਤਾਂ ਬਾਈ ਤੇਈ ਲੀਟਰ ਦੱਸਦੇ ਸੀ। ਝੋਲੀ ਝੂਲੀ ਬਹੁਤ ਆ।
ਠੀਕ ਆ। ਹੂੰ, ਫਰੰਟ ਫਰੰਟ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਝੋਲੀ ਕਰਮ ਵਾਲੀ ਦੀ ਇੱਕ ਨੰਬਰ ਆ।
ਆ ਝੋਲੀ ਝੋਲੀ ਹੂੰ
ਕਿਆ ਬਾਤ ਆ। ਚਾਰ ਹੀ ਥਣ, ਮਾੜੀ ਤੋਰ ਦੇ ਬਾਈ। ਮੁੱਲ ਇਹਦਾ ਹੀ ਫੋਨ ਤੇ ਹੋ ਜੂ
ਮੋਲਾ ਫੋਨ ਤੇ ਕਰਾਂਗੇ ਤੇ ਜਾਏ ਜੀ ਦਿਲ ਲੈਣ।
ਜੈ ਜੀ ਹੋ। ਠੀਕ ਹੈ, ਲੈਣ ਦੇਣ ਵਾਲੀ ਕਰਾਂਗੇ ਬਾਈ ਕਹਿੰਦਾ ਮੁੱਲ ਫੋਨ ਤੇ ਹੋ ਜੂ। ਬੱਚੀ ਚੰਗੀ ਆ, ਕੁਆਲਿਟੀ ਚੰਗੀ ਆ, ਪ੍ਰਿੰਟ ਚੰਗਾ, ਤੋਰਾ ਇੱਕ ਨੰਬਰ ਆ, ਫੇਸ ਫੂਸ ਬੜਾ।
ਇਹ ਡਾਕਟਰ ਫੀਡ ਦੀਆਂ ਬੋਰੀਆਂ ਕਹਿੰਦੇ ਦੋ ਚਾਰ ਦੀਆਂ, ਹਜੇ ਚਾਰ ਮਹੀਨਿਆਂ ਦੀ ਮਾਂ।
ਹੂੰ, ਸਹੀ ਗੱਲ ਆ ਬਾਈ। ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।